ਉਹਦੇ ਵਿੱਚ ਡਾਕੂਮੈਂਟ ਵੀ ਚੱਲੋ ਕਰ ਲਈ ਫਿਰ ਕੀ ਉਹਨਾਂ ਬੰਦਿਆਂ ਤੋਂ ਇੰਟਰਵਿਊਆਂ ਲੈ ਕੇ ਪਾਈਆਂ ਨੇ ਉਹ ਸਾਡੇ ਕੇਸ ਨੂੰ ਰਫਾ-ਦਫਾ ਕਰਕੇ ਤੇ ਸ਼ੁਭ ਦੀ ਪਤਾ ਜਿਹੜਾ ਚੱਪਾ ਆ ਅੱਜ ਦੋਸਤਾਂ ਦੇ ਉੱਪਰ ਵੀ ਸਿੱਧੂ ਨੇ ਗੀਤ ਗਾ ਦਿੱਤਾ ਈਪੀ ਚ ਆ ਗਿਆ ਜਿਹੜੇ ਮਤਲਬੀ ਦੋਸਤ ਸੀਗੇ ਝੂਠ ਕਿਹਾ ਉਹਨਾਂ ਨੂੰ ਮੈਂ ਉਹੀ ਗੱਲ ਕਹਿਣਾ ਚਾਹੁੰਨੀ ਆ ਵੀ ਉਹ ਤਾਂ ਜਿਗਰੇ ਵਾਲਾ ਸੀ ਉਹਦੇ ਵਿੱਚ એનર્ਜੀ ਐਨੀ ਸੀ ਉਹ ਤਾਂ ਚੱਲੀ ਜਾਂਦਾ ਸੀ ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ ਪਰ ਸਾਡੇ ਬੱਸੋਂ ਬਾਹਰ ਨੇ ਮੈਂ ਤਾਂ ਇੱਕ ਬੱਸ ਪਬਲਿਕ ਨੂੰ ਜਿਹੜੇ ਸਾਡੇ ਸਾਡੇ ਸਾਨੂੰ ਹੌਸਲਾ ਦੇ ਰਹੀ ਹੈ ਤਿੰਨ ਸਾਲਾਂ ਤੋਂ ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ ਕੋਈ ਗੱਲ ਨਹੀਂ ਵਹਿਗਰੂ ਕਰੂਗਾ ਕਦੇ ਨਾ ਕਦੀ ਕਿਰਪਾ ਟਾਈਮ ਆਪਣਾ ਵੀ ਆਊਗਾ ਕਦੇ ਬਾਕੀ ਸਿਰੇ ਜਿਹੜੇ ਲੋਕ ਕਹਿੰਦੇ ਨੇ ਵੀ ਸਿੱਧੂ ਦਾ ਪੋਲ ਪੋਲਿਟਿਕਸ ਚ ਜੇ ਬਹੁਤ ਸਾਨੂੰ ਪੋਲੀਟੈਕਸ ਕੁਝ ਵੀ ਨਹੀਂ ਸਾਡੇ ਬੱਚਾ ਜਿਹੜਾ ਸਾਡੀ ਕੁਮਾਈ ਕਰਕੇ ਗਿਆ ਉਹ ਪੋਲੀਟੈਕਸ ਕੁਝ ਵੀ ਨਹੀਂ ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਹੈ ਤਾਂ ਫਿਰ ਉਦੋਂ ਸਾਨੂੰ ਐ ਲੱਗਦਾ ਵੀ ਸਾਡੇ ਕੋਲ ਵੀ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ ਅਸੀਂ ਐਨੇ ਕਿ ਨਿੱਕੇ ਮੁੱਕੇ ਤਾਵੇ ਕੰਮ ਕਰਾ ਸਕਦੇ ਹਾਂ ਅੱਜ ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ ਬਸ ਉਹ ਤਾਂ ਪਈ ਹੋਇਆ ਸਿੱਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀ ਗਏ। ਅਨੇ ਪਹਿਲਾਂ ਸਿੱਧੂ ਨੂੰ ਜੋ ਹੋਰ ਦੀ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ ਕੁਝ ਹੋਰ ਤੱਤ ਵੀ ਪੇਸ਼ ਕਰਦੇ ਨੇ ਕਿਸੇ ਤਰੋੜ ਤੋੜ ਮਰੋੜ ਕੇ। ਰਾਜੀ ਪਹਿਲਾਂ ਮੇਰੀ ਗੱਲ ਸੁਣੋ ਜੇ ਮੈਂ ਛੋਡੇ ਘਰ ਦੇ ਬਾਰੇ ਛੋਡੇ ਬਾਰੇ ਛੋਡੇ ਬਾਰੇ ਲਿਖਾਂ ਵੀ ਜੀ ਪੁੱਤਾਂ ਮੁੰਡਾ ਐ ਉਹ ਆਏ ਉਹ ਆਏ ਕੀ ਤੁਸੀਂ ਸੰਗਲਿਖਣ ਦੀ ਅੱਗੇ ਦੋਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਨਹੀਂਗਾ ਕੋਈ ਕਾਨੂੰਨ ਨਹੀਂ ਬਣਿਆ ਹੋਇਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਡ ਨੂੰ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਸਿੱਧਾ ਹਿਸਾਬ ਜਰਾ ਦੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜੇ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ ਹੋਇਆ ਉਹ ਬੰਦ ਕਰੀਏ ਪਰ ਮੈਨੂੰ ਪਤਾ ਹੈ ਮੇਰੇ ਮੇਰੇ ਬੱਚੇ ਮੇਰੇ ਭੈਣ ਮੇਰੇ ਭਰਾ ਆਲਵਾੜ ਦੇ ਵਿੱਚ ਬੈਠੇ ਆ ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਨੇ ਅਣਕਲ ਰੋਕਦੇ ਹੁੰਦੇ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤ ਅਜ ਰਿਲੀਜ਼ ਕਰਨੇ ਪਏ ਵੀ ਉਹਨਾਂ ਝੂਠਾਂ ਨੂੰ ਸਮਝਾਉਣ ਵਾਸਤੇ ਅਸੀਂ ਕਹਿੰਦੇ ਹੁੰਦੇ ਸੀ ਵੀ ਚਲ ਪੁੱਤ ਕੋਈ ਗੱਲ ਨਹੀਂ ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ ਉਹਨੂੰ ਬਹੁਤ ਹਰਾਸ਼ ਕੀਤਾ ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਗਰਾ ਉਹਦਾ ਸਮਝਦੀਆਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ ਸਾਰੇ ਭੈਣ ਭਾਈਆਂ ਨੂੰ ਆਪਿਆਂ ਨੂੰ ਆਪਣੇ ਫਰੈਂਡ ਨੂੰ ਆਪਣੇ ਫੇਨ ਫੈਨਸ ਨੂੰ ਆਪਣੇ ਮਾਂ ਤੇ ਉਹਨੂੰ ਉਹਨੇ ਫਿਰ ਵੀ ਬੰਦਾ ਸਮਾਨ ਦਿੱਤਾ ਮੈਂ ਕਹਨੀ ਆ ਵੀ ਵਾਹਿਗੁਰੂ ਨੇ ਉਹਦੇ ਚ ਕੋਈ ਇਹੋ ਜੀ એનર્ਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ ਇਹੋ ਜੀ ਲੋਕਾਂ ਦੇ ਪ੍ਰੈਸ਼ਰ ਹੇਠ ਬਚਾ ਇੰਨਾ ਕੰਮ ਫਿਰ ਵੀ ਇਨਾ ਕੰਮ ਕਰਕੇ ਗਿਆ ਨਸਬੰਧ ਬੰਦ ਹੋ ਰਹੀਆਂ ਨੇ 15 ਸਾਲ ਨੂੰ ਅਸੀਂ ਅਮਜ ਕ੍ਰਿਜੰਦ ਰੱਖਾ ਚਨਮਨ ਦੇ ਬਾਰੇ ਦਾ ਬੇਟਾ ਮੈਂ ਤੁਹਾਨੂੰ ਬੜੇ ਭਰੇ ਮਨ ਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਹੋਰ ਜਨਮ ਜੰਮਣ ਲੱਤੇ ਤਾਂ ਥੋੜਾ ਮਾਨਵ ਉਦਾਸ ਹੀ ਹੁੰਦਾ ਸਾਡੇ ਲਈ 29 ਮਈ ਦੋਨੋਂ ਦਿਨ ਹੀ ਬੜੇ ਭਾਵਕ ਹੁੰਦੇ ਨੇ ਉਦਾਸ ਕਰਨ ਵਾਲੇ ਹੁੰਦੇ ਨੇ। ਫਿਰੰਤੂ ਉਹਦੇ ਚਾਉਣ ਵਾਲੇ ਚਾਹੁੰਦੇ ਨੇ ਕਿ ਇਸ ਉਦਾਸੀ ਨੂੰ ਦੂਰ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸੰਧਾ ਅਝਲੀ ਹੋ ਜਾਂਦੀ ਹੈ। ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਿਰ ਮੌਕੇ ਤੇ ਕੰਮ ਆ ਜਾਣ ਇਹ ਵੀ ਉਹਦੀ ਵਿਛੜੀ ਹੋਈ ਉਹ ਸੱਚੀ ਸਨਾਈ ਜੀ ਹੈ ਜਿੱਥੋਂ ਤੱਕ ਈਪੀ ਦਾ ਸਬੰਧ ਹੈ ਈਪੀ ਦਾ ਆਪਾਂ ਬੜੇ ਚਿਰ ਦਾ ਐਲਾਨ ਕੀਤਾ ਹੋਇਆ ਸੀ ਵੀ 11 ਜੂਨ ਨੂੰ ਦੇ ਵਾਰਡੇ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਦੇ ਤਿੰਨ ਗਾਣਿਆਂ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਅਰਜੀਤ ਹੋਟੀ ਚ ਹੈ ਬਰਾਬਰ ਮਾਹਿੰਦਾਰਾ ਉਹਦੇ ਭੈਣ ਭਰਾਵਾਂ ਦਾ ਉਹਦੇ ਚੌਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਪ੍ਰਧਾਪਨ ਕੁਕਰੇ ਸ਼ੰਕਾਰ ਰਹਿ ਹੀ ਨਹੀਂ ਵੀ ਕਦੇ ਉਹ ਕਿਚੀ ਨਹੀਂ ਵੀ ਕਿਤੇ ਡਾਊਨਸ ਵੀ ਜਾ ਸਕਦੇ ਜਾਂਪਾ ਜਾ ਸਕਦੀ ਆ ਉਹਦਾ ਜੋ ਸਿੱਧੂ ਦਾ ਸੁਭਾਅ ਹੈ ਉਹਦੇ ਚੌਹਨਾ ਦਾ ਸੁਭਾਅ ਹੈ ਉਹ ਉਸੇ ਤਰ੍ਹਾਂ ਪਹਿਲੀਆਂ ਸਫਾਂ ਦੇ ਵਿੱਚ ਹੀ ਉਹਨੇ ਰਹਿਣਾ ਹੈ ਅੱਜ ਵੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਉਹਦੇ ਕੋਲੇ ਇਹ ਗੱਲ ਕਲੀਅਰ ਕਰਨੀ ਚਾਹੁੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੀ ਦੀ ਲੋੜ ਪੈਂਦੀ ਜੇ ਵਾਕਈ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜੀ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਵੀ ਆਉਂਦੀ ਹੈ ਜਾਂ ਕਿਤੋਂ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਤਾਂ ਇਹ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕੇ ਹੀ ਕੋਈ ਸੱਚਾ ਸੀ ਚਾਹੁੰਦੇ ਆ ਉਹਦੀ ਜਾਣਕਾਰੀ ਸਾਡੀ ਸਿੱਟ ਨੂੰ ਦਿੱਤੀ ਜਾਵੇ ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉੱਥੇ ਵਿਚਾਰ ਹੋ ਕੇ ਦੋਸ਼ੀਆਂ 'ਤੇ ਸਜ਼ਾ ਦਵਾ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਦੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਉਹ ਵਪਾਰਕ ਵਰਤੋਂ ਉਹਦੀ ਧਾਈ ਨੂੰ ਕੋਈ ਮਸ਼ਹੂਰ ਕੋਣੇ ਨੂੰ ਵਰਤਣਾ ਔਰ ਚਲੇ ਇਤੋਂ ਤੱਕ ਇਹਨਾਂ ਡਾਕੂਮੈਂਟਰੀ ਅਸੀਂ ਸੀਮਤ ਨੇ ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਸਾਨੂੰ ਕੀ ਕਿਹਾ ਇਹ ਸਾਰਾ ਮਾਂ ਜੋ ਰਾਤ ਦਾ ਵਿਸ਼ਾ ਹੈ ਮੈਂ ਇਸ ਦੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਜੇ ਵੀ ਤੁਹਾਨੂੰ ਕੋਈ ਅਪਡੇਟ ਆਉਣਾ ਤਾਂ ਮੈਂ ਮੀਡੀਆ ਨਾਲ ਸ਼ੇਅਰ ਕਰਾਂ ਅੰਕ ਜੀ ਇੱਕ ਸੀਸੀਟੀਵੀ ਫੋਟੋ ਜਿਹੜੀ ਨਵੀਂ ਜਾਰੀ ਕੀਤੀ ਹੈ ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਹੈ 25 26 ਦੀ ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ ਬਿਲਕੁਲ ਜੀ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮੰਦ ਦੇ ਵਿੱਚ ਮੈਂ ਮੈਂ ਪਹਿਲਾਂ ਖਰਸ਼ਾ ਕੀ ਜ਼ाहिर ਕੀਤਾ ਸੀ ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕੇ ਆ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕਿ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ ਇੱਕ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਭੇ ਕਰਨਾ ਚਾਹੁੰਦੇ ਆ ਔਰ ਇਹਨਾਂ ਦਾ ਕੋਈ ਮਕਸਦ ਨਹੀਂ ਲੱਗਦਾ ਨਾਲ ਬੈਠੇ ਜਿਹੜੇ ਧੋਖਾ ਕਰਗੇ ਉਹਨਾਂ ਦੇ ਲਈ ਗੀਤ ਗਾਤਾ ਝੂਠ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਸ ਲਈ ਬਿਲਕੁਲ ਮੇਰੇ ਮੇਰਾ ਨਾ ਜੇ ਤੁਸੀਂ ਸਾਰਾ ਮੇਰਾ ਪਰਿਵਾਰ ਖੜੇ ਹੋ ਇਨਾ ਦਬਾ ਸਿੱਧੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਵੀ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਅੱچھے ਰਿਸ਼ਤੇਦਾਰ ਹੈ ਤੇਰੇ ਦਿਮਾਗ ਤੇ ਵਜਨ ਕਿਸ ਗੱਲ ਦਾ ਹੈ ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦਬਾ ਹੈ ਮੈਂ ਇਕੱਲਾ ਮੈਨੂੰ ਲੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਸੇ-ਪਾਸਿਓਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕ ਲਏ ਕਿਸੇ ਨੇ ਸਾਡੇ ਫੋਨ ਚੁੱਕ ਲਏ ਕਿਸੇ ਨੇ ਸਾਡਾ ਮਲ ਕੋਈ ਵਿਜੀਜ਼ਰ ਕਾਬਟਪਤੀ ਚਾਰ ਸ਼ਪੇਰੋਂ ਘੇਰਿਆ ਹੋਇਆ ਪਰੰਤੂ ਮੈਂ ਤੁਹਾਨੂੰ ਬੰਨਾ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂਗਾ ਇਹਨਾਂ ਦੋਸ਼ਤਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ ਮਹਿਮਾਨ ਜੋ ਕੋਡ ਦਾ ਭਾਰਤ ਦੇ ਸੰਵਿਧਾਨ ਦਾ ਜਿੰਨਾ ਕਿ ਮੈਨੂੰ ਹੱਕ ਦਿੰਦਾ ਹੈ ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਾਨਯੋਗ ਅਦਾਲਤ ਦਾ ਦਰਵਾਜ਼ਾ ਕਰਦਾ। ਬੱਪੂ ਢੜਬੇਲੇ ਖਾੜੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ। ਕੀ ਉਦੋਂ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਜਦੋਂ ਢੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ। ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ 'ਤੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ। ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹ ਨਹੀਂ ਦੇਣਾ। ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਗਿਆ ਉਹਦਾ ਜੇ ਅਸੀਂ ਗੁਨਾਹ ਕੀਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਪਰਚੇ ਕਰਨ ਦਾ ਕੀ ਬਣਦਾ ਤੇ ਉਸ ਐਫ ਆਈ ਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਨੂੰ ਫਾਈਲ ਕਰਤਾ ਜਿਹਦੇ ਆਮ ਆਦਮੀ ਦੀ ਸਰਕਾਰ ਬਣੀ ਹੈ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਿਹਾ ਤਾਂ ਹੀ ਖੋਲੋ ਫਾਈਲ ਮੈਂ ਡੀ ਐਸ ਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗਏ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸ ਐਚਓ ਕਹਿੰਦੀ ਨਹੀਂ ਜੀ ਉੱਥੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਉਹ ਕਰਾ ਇਹਨਾਂ ਲੋਕਾਂ ਨੂੰ ਸੁਖ ਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ ਸੋਖੇ ਫਰੋਲ ਫਰਕੇ ਟਾਈਮ ਪਾਸ ਕਰ ਲਾਂ ਪਰ ਇਹਨਾਂ ਦੀ ਵਿੰਸ਼ਾ ਪੂਰੀ ਹੋਊ ਆਪੂ ਗਾਣਿਆਂ ਦੀ ਗਿੜਤੀ ਹੋਈ ਪਈਆ ਜੇ ਹੋਰ ਗਾਣੇ ਬਥੇਰੇ ਆਉਣਗੇ ਠੀਕ ਹੈ ਜੀ ਆਉਣਗੇ ਹਲ ਤੱਕ ਉਹਦਾ ਕੋਟੇ ਹੀ ਨਹੀਂ ਮੁਕਰਿਆ ਸਭ ਅੱਛਾ ਕਾਫੀ ਵੇਜ ਆਕੜੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਸੋਡੇ ਨਾਲ ਵੀ ਪਰ ਉਹ ਡਾਕੂਮੈਂਟ ਦੇ ਵਿੱਚ ਪੂਰਾ ਫੁੱਲ ਕੇ ਬੋਲ ਰਹੇ ਨੇ ਜੀ ਉਹਨਾਂ ਨੂੰ ਕੀ ਕਹਾਂਗੇ ਬੇਟਾ ਦੁੱਖ ਤਾਂ ਇਸੇ ਗ ਥੋੜਾ ਮਨ ਖੜੇ ਖੜੇ ਦਾ ਬਦਲ ਜੇ ਅੱਜ ਮੇਰੇ ਹੱਕ ਚੋ ਐਕਚੁਅਲੀ ਬੰਦੇ ਐ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ ਉਹਦਾ ਉਹਨੂੰ ਵੀ ਆਪਾਂ ਕੀ ਘਰ ਸਕਦੇ ਆ ਸਹਿਣ ਨਹੀਂ ਕਰ ਸਕਦੇ ਕਰ ਰਹੇ ਆ